ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਹੀ ਠੀਕ ਹੋਵੋਗੇ। ਜਿਹੜੇ ਚਾਹੁੰਦੇ ਨੇ ਵੀ ਸਾਡੇ ਫੇਸ ਦੇ ਉੱਪਰ ਇੱਕਦਮ ਗਲੋ ਆਵੇ, ਜੇਕਰ ਤੁਸੀਂ ਕਿਸੇ ਪਾਰਟੀ ਦੇ ਵਿੱਚ ਜਾਣਾ, ਕਿਸੇ ਰਿਸੈਪਸ਼ਨ ਦੇ ਵਿੱਚ ਜਾ ਰਹੇ ਹੋ ਜਾਂ ਕਿਸੇ ਦੀ ਬਰਥਡੇ ਪਾਰਟੀ ਦੇ ਉੱਪਰ ਜਾ ਰਹੇ ਹੋ, ਤਾਂ ਤੁਸੀਂ ਆਪਦਾ ਸਕਿਨ ਕੇਅਰ ਨਹੀਂ ਕੀਤਾ, ਕੰਮਾਂ ਕਾਰਾਂ ਦੇ ਵਿੱਚ ਤੁਸੀਂ ਰੁੱਝੇ ਰਹਿ ਗਏ, ਸਕਿਨ ਕੇਅਰ ਤੁਹਾਡਾ ਹੋਇਆ ਨਹੀਂ, ਜਾਂ ਤੁਸੀਂ ਕਿਸੇ ਆਪਦਾ ਵੀ ਸੈਲੂਨ ਦੇ ਵਿੱਚ ਨਹੀਂ ਗਏ, ਉੱਥੋਂ ਆਪਦਾ ਬਲੀਚਿੰਗ ਵਗੈਰਾ ਜਾਂ facial ਵਗੈਰਾ ਤੁਸੀਂ ਨਹੀਂ ਕਰਵਾ ਸਕੇ, ਸਕਿਨ ਬਹੁਤ ਜ਼ਿਆਦਾ ਰਫ ਹੋ ਗਈ ਹੈ, ਸਕਿਨ ਦੇ ਉੱਪਰ ਬਲੈਕਨੈਸ ਬਹੁਤ ਜ਼ਿਆਦਾ ਹੈਗੀ ਹੈ, ਸਕਿਨ ਦੀ ਕੰਪਲੈਕਸ਼ਨ ਬਹੁਤ ਜ਼ਿਆਦਾ ਡਾਰਕ ਹੋ ਗਈ ਹੈ, ਜਿਹੜੀ ਰੈਮੇਡੀਜ਼ ਆ ਉਹ ਤੁਹਾਡੇ ਲਈ ਹੈ ਜਿਹਦੇ ਜਿਹੜੇ ਚਾਹੁੰਦੇ ਵੀ ਸਾਡੇ ਫੇਸ ਦੇ ਉੱਪਰ ਇੱਕਦਮ ਗਲੋ ਆਵੇ, ਫੇਸ ਚਮਕਣ ਲੱਗ ਜੇ, ਫੇਸ ਦੀ ਜਿਹੜੀ ਕੰਪਲੈਕਸ਼ਨ ਆ ਉਹ ਲਾਈਟ ਹੋ ਜੇ, ਸਕਿਨ ਦੇ ਉੱਪਰ ਗਲੋ ਆ ਜੇ, ਸਕਿਨ ਦੇ ਉੱਪਰ ਚਮਕ ਆ ਜੇ ਤੁਹਾਡੇ ਫੇਸ ਦੇ ਉੱਪਰ ਤੇ ਸਕਿਨ ਇੱਕਦਮ ਸ਼ਾਈਨ ਕਰਨ ਲੱਗ ਜੇ ਤੇ ਸਾਡੇ ਮੇਕਅਪ ਕੀਤਾ ਹੋਇਆ ਵੀ ਸੋਹਣਾ ਲੱਗੇ, ਹਨਾ। ਅੱਜ ਦੀ ਵੀਡੀਓ ਉਹ ਤੁਹਾਡੇ ਲਈ ਹੈ। ਜਿਹੜੀ ਇਹ ਰੈਮੇਡੀਜ਼ ਆਪਾਂ ਯੂਜ਼ ਕਰਾਂਗੇ ਨਾ, ਇਹ ਦੋ ਸਟੈਪ ਦੇ ਵਿੱਚ ਆਪਾਂ ਯੂਜ਼ ਕਰਾਂਗੇ ਤੇ ਇਹਦੇ ਨਾਲ ਜਿਹੜੀ ਤੁਹਾਡੀ ਸਕਿਨ ਦੀ ਕੰਪਲੈਕਸ਼ਨ ਵੀ ਲਾਈਟ ਹੋਊਗੀ, ਸਕਿਨ ਦੇ ਉੱਪਰ ਗਲੋ ਆਊਗਾ, ਸਕਿਨ ਦੀ ਜਿਹੜੀ ਟੈਨ ਆ ਉਹ ਸਾਰੀ ਰਿਮੂਵ ਹੋ ਜਾਊਗੀ, ਜਿਹੜੀ ਸਕਿਨ ਦੇ ਉੱਪਰ ਬਲੈਕਨੈਸ ਹੋਈ ਵੀ ਹੈ ਉਹ ਰਿਮੂਵ ਹੋ ਜਾਊਗੀ, ਕਿਉਂਕਿ ਕੰਮਾਂ ਕਾਰਾਂ ਦੇ ਵਿੱਚ ਆਪਣੇ ਕੋਲ ਟਾਈਮ ਨਹੀਂ ਲੱਗੇਗਾ ਆਪਣਾ ਸਕਿਨ ਕੇਅਰ ਕਰਨ ਦਾ। ਤੇ ਇਹ ਕਿਵੇਂ ਯੂਜ਼ ਕਰਨੀ ਹੈ, ਕਿੰਨਾ ਟਾਈਮ ਯੂਜ਼ ਕਰਨੀ ਹੈ, ਕਿਹੜੇ ਟਾਈਮ ਯੂਜ਼ ਕਰਨੀ ਹੈ ਤੁਸੀਂ, ਇਹ ਮੈਂ ਤੁਹਾਨੂੰ ਅੱਗੇ ਅੱਗੇ ਨਾਲ ਨਾਲ ਤੁਹਾਨੂੰ ਦੱਸਦੀ ਰਹੂੰਗੀ। ਤੇ ਉਸ ਤੋਂ ਪਹਿਲਾਂ ਵੀ ਆਪਾਂ ਆਪਦੇ ਫਸਟ ਸਟੈਪ ਵੱਲ ਅੱਗੇ ਵਧੀਏ, ਤਾਂ ਉਸ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਬੈਲ ਬਟਨ ਨੂੰ ਕਲਿੱਕ ਕਰਨਾ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ, ਤੇ ਲਾਈਕ ਵੀ ਕਰਨਾ, ਕਮੈਂਟ ਕਰਕੇ ਵੀ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗਦੀ ਹੈ। ਜਿਹੜਾ ਫਸਟ ਸਟੈਪ ਹੈ ਉਹਦੇ ਵਿੱਚ ਆਪਾਂ ਫੇਸ ਦੀ ਕਰਾਂਗੇ ਕਲੀਨਿੰਗ ਤਾਂ ਕਿ ਆਪਣੀ ਜਿਹੜੀ ਸਕਿਨ ਦੀ ਡੈਡ ਸਕਿਨ ਆ ਉਹ ਰਿਮੂਵ ਹੋ ਜੇ। ਫਸਟ ਸਟੈਪ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਲਵਾਂਗੇ ਆਪਾਂ ਦਹੀਂ। ਦਹੀਂ ਤੁਸੀਂ ਆਪਦੇ ਘਰ ਵਾਲੀ ਵੀ ਲੈ ਸਕਦੇ ਹੋ, ਜੇ ਤੁਹਾਡੇ ਕੋਲ ਹੈਗੀ ਹੈ ਤੁਸੀਂ ਉਹ ਯੂਜ਼ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਸੈਕਿੰਡ ਪਾਵਾਂਗੇ ਆਪਾਂ ਇਹਦੇ ਵਿੱਚ ਇੱਕ ਚਮਚ ਆਪਾਂ ਪਾਵਾਂਗੇ ਆਪਾਂ ਇਹਦੇ ਵਿੱਚ ਆਲੂ ਦਾ ਰਸ। ਇਸ ਤਰ੍ਹਾਂ ਆਪਾਂ ਇੱਕ ਚਮਚ ਦੇ ਵਿੱਚ ਆਲੂ ਦਾ ਰਸ ਪਾਵਾਂਗੇ। ਇਹਦੇ ਨਾਲ ਆਪਣੀ ਜਿਹੜੀ ਸਕਿਨ ਦੀ ਡੈਡ ਸਕਿਨ ਆ ਉਹ ਰਿਮੂਵ ਹੋ ਜਾਊਗੀ, ਬਲੈਕਨੈਸ ਆਪਣੀ ਰਿਮੂਵ ਹੋ ਜਾਊਗੀ ਇਹਦੇ ਨਾਲ। ਤੇ ਲਾਸਟ ਤੇ ਪਾਵਾਂਗੇ ਇਹਦੇ ਵਿੱਚ ਮੇਰਾ ਹੀ ਖੁਦ ਦਾ ਬਣਾਇਆ ਹੋਇਆ ਇਹ ਫੇਸ ਵਾਸ਼ ਹੈ। ਇਹ ਮੈਂ ਸਕਰਬ ਦੇ ਤੌਰ ਤੇ ਵੀ ਯੂਜ਼ ਕਰਦੀ ਹਾਂ ਤੇ ਫੇਸ ਵਾਸ਼ ਤੌਰ ਤੇ ਵੀ ਇਹਨੂੰ ਮੈਂ ਯੂਜ਼ ਕਰਦੀ ਹਾਂ। ਤੇ ਇਹਦੀ ਜਿਹੜੀ ਵੀਡੀਓ ਹੈ ਫੇਸ ਵਾਸ਼ ਦੀ, ਉਹ ਆਲਰੇਡੀ ਮੇਰੇ ਚੈਨਲ ਦੇ ਉੱਤੇ ਅਪਲੋਡ ਹੈ ਤੇ ਤੁਸੀਂ ਉੱਥੇ ਜਾ ਕੇ ਇਹਨੂੰ ਦੇਖ ਸਕਦੇ ਹੋ ਮੈਂ ਇਹ ਫੇਸ ਵਾਸ਼ ਕਿਵੇਂ ਬਣਾਇਆ ਸੀਗਾ। ਤੇ ਇਹਦੇ ਵਿੱਚ ਵੈਸੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਹੀ ਦਿੰਦੀ ਹਾਂ, ਇਹਦੇ ਵਿੱਚ ਮਸੂਰ ਦੀ ਦਾਲ ਹੈ ਤੇ ਵੀ ਬਾਕੀ ਬੇਸਣ ਵਗੈਰਾ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਇਹਦੇ ਵਿੱਚ ਇਹ ਪਾਵਾਂਗੇ ਕਿਉਂਕਿ ਵੀ ਇਹ ਖਰਾਬ ਨਹੀਂ ਹੁੰਦਾ ਗਾ, ਛੇ ਪੰਜ ਛੇ ਮਹੀਨੇ ਤੱਕ ਇਹ ਵਧੀਆ ਵੀ ਕੱਢ ਜਾਂਦਾ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਬਸ ਸਾਉਣ ਦੇ ਮਹੀਨੇ ਦੇ ਵਿੱਚ ਹੀ ਇਹਦੇ ਵਿੱਚ ਥੋੜ੍ਹਾ ਮੋਟੀ ਵੀ ਆਹ ਸੁਸਰੀ ਵਗੈਰਾ ਜਿਹੀ ਪੈਂਦੀ ਹੈ, ਅਦਰਵਾਈਜ਼ ਇਹ ਖਰਾਬ ਨਹੀਂ ਹੁੰਦਾ ਗਾ। ਤੇ ਮੈਂ ਇਸ ਤਰ੍ਹਾਂ ਦੇ ਡੱਬੇ ਦੇ ਵਿੱਚ, ਦੇਖੋ, ਮੈਂ ਇਸ ਤਰ੍ਹਾਂ ਡੱਬੇ ਦੇ ਵਿੱਚ ਇਹਨੂੰ ਬਣਾ ਕੇ ਐਵੇਂ ਰੱਖ ਲੈਂਦੀ ਹੁੰਦੀ ਹਾਂ, ਤੇ ਕਿਉਂਕਿ ਜਦੋਂ ਮੇਰਾ ਟਾਈਮ ਲੱਗਦਾ ਤੇ ਮੈਂ ਆਪਦਾ ਫੇਸ ਵਾਸ਼ ਕਰਦੀ ਹਾਂ। ਤੇ ਤੁਸੀਂ ਵੀ ਐਵੇਂ ਬਣਾ ਕੇ ਆਪਦਾ ਰੱਖ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਆਪਾਂ ਇਹ ਇੰਨਾ ਚਮਚ, ਦੋ ਤਿੰਨ ਚਮਚ ਹੈਗੇ ਆ, ਕਿਉਂਕਿ ਮੈਂ ਜ਼ਿਆਦਾ ਬਣਾ ਰਹੀ ਹਾਂ। ਫੇਸ ਦੇ ਅਕੋਰਡਿੰਗ ਜੇ ਤੁਸੀਂ ਬਣਾ ਰਹੇ ਹੋ ਤਾਂ ਤੁਸੀਂ ਇੱਕ ਡੇਢ ਚਮਚੀ ਲੈਣਾ, ਤੇ ਮੈਂ ਫੇਸ ਦੇ ਅਕੋਰਡਿੰਗ ਵੀ ਬਣਾ ਰਹੀ ਹਾਂ ਤੇ ਆਪਦੇ ਹੱਥਾਂ ਪੈਰਾਂ ਦੇ ਉੱਪਰ ਵੀ ਇਹਨੂੰ ਅਪਲਾਈ ਕਰੂੰਗੀ, ਤੇ ਮੈਂ ਇੰਨਾ ਬਣਾ ਰਹੀ ਹਾਂ, ਠੀਕ ਹੈ। ਇਹਦੇ ਵਿੱਚ ਹੈਗੇ ਦੋ ਤਿੰਨ ਚਮਚ ਹੈਗੇ ਆ, ਤੇ ਦੋ ਤਿੰਨ ਚਮਚ ਇਹਦੇ ਵਿੱਚ ਇੱਦਾਂ ਪਾ ਲਏ। ਇਸ ਨੂੰ ਕਰ ਲਾਂਗੇ ਆਪਾਂ ਮਿਕਸ, ਠੀਕ ਹੈ। ਮਿਕਸ ਹੋ ਕੇ ਨਾ ਇਹ ਇੱਦਾਂ ਦਾ ਇਹ ਬਣ ਜਾਊਗਾ, ਦੇਖ ਸਕਦੇ ਹੋ ਤੁਸੀਂ, ਇੱਦਾਂ ਦਾ ਇਹ ਬਣ ਜਾਊਗਾ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਫੇਸ ਦੇ ਉੱਪਰ ਕਰਾਂਗੇ ਅਪਲਾਈ। ਸਭ ਤੋਂ ਪਹਿਲਾਂ ਤੁਸੀਂ ਜੇ ਤੁਹਾਡੇ ਫੇਸ ਦੇ ਉੱਪਰ ਕੋਈ ਵੀ ਆਪਦਾ ਮੇਕਅਪ ਵਗੈਰਾ ਕੀਤਾ ਹੋਇਆ, ਤੁਸੀਂ ਉਹਨੂੰ ਫੇਸ ਨੂੰ ਸਾਦੇ ਪਾਣੀ ਨਾਲ ਹੀ ਵਾਸ਼ ਕਰ ਲੈਣਾ। ਤੇ ਫੇਸ ਦੇ ਉੱਪਰ ਕੋਈ ਮੇਕਅਪ ਵਗੈਰਾ ਨਹੀਂ ਕੀਤਾ ਹੁੰਦਾ ਵਾ, ਸਿਰਫ ਇਕੱਲੀ ਬਿੰਦੀ ਤੇ ਸਿਰਫ ਲਿਪਸਟਿਕ ਹੀ ਲੱਗੀ ਹੁੰਦੀ ਹੈ। ਤੇ ਤੁਹਾਡੇ ਫੇਸ ਦੇ ਉੱਪਰ ਕੋਈ ਵੀ ਮੇਕਅਪ ਵਗੈਰਾ ਕੀਤਾ ਹੋਇਆ, ਤੁਸੀਂ ਆਪਦੇ ਸਭ ਨੂੰ ਸਾਦੇ ਪਾਣੀ ਨਾਲ ਇਹਨੂੰ ਵਾਸ਼ ਕਰ ਲਓ। ਫਿਰ ਉਸ ਤੋਂ ਬਾਅਦ ਇਹਨੂੰ ਫਸਟ ਸਟੈਪ ਹੈ ਜਿਹੜਾ ਆਪਣਾ ਕਲੀਨਿੰਗ ਕਲੀਨਜ਼ਿੰਗ ਲਈ ਵੀ ਆਪਣੇ ਫੇਸ ਦੀ ਕਲੀਨਿੰਗ ਲਈ ਬਣਾਇਆ ਹੋਇਆ, ਤੇ ਇਹ ਤੁਸੀਂ ਆਪਦੇ ਫੇਸ ਦੇ ਉੱਪਰ ਅਪਲਾਈ ਕਰ ਲਓ, ਠੀਕ ਹੈ। ਆਪਦੇ ਫੇਸ ਦੇ ਉੱਪਰ ਐਵੇਂ ਆਪਾਂ ਅਪਲਾਈ ਕਰ ਲਾਂਗੇ, ਓਕੇ। ਹਮੇਸ਼ਾ ਹੀ ਕੋਈ ਵੀ ਫੇਸ ਵਾਸ਼ ਲਾਓ, ਕੋਈ ਵੀ ਪੈਕ ਵਗੈਰਾ ਤੁਸੀਂ ਯੂਜ਼ ਕਰੋ, ਤਾਂ ਉਹ ਆਪਦੇ ਫੇਸ ਦੇ ਉੱਪਰ ਨਾ ਤੁਸੀਂ ਅਪਵਰਡ ਡਾਇਰੈਕਸ਼ਨ ਦੇ ਵਿੱਚ ਹੀ ਲਗਾਇਆ ਕਰੋ। ਤੇ ਇਹਨੂੰ ਆਪਾਂ ਸਿਰਫ ਦੋ ਮਿੰਟ ਲਈ ਹੀ ਅਪਲਾਈ ਕਰਨਾ, ਸਾਰੇ ਫੇਸ ਦੇ ਉੱਪਰ ਇਹਨੂੰ ਇੱਦਾਂ ਅਪਲਾਈ ਕਰ ਲਓ। ਆਪਦੇ ਆਈਜ਼ ਵਗੈਰਾ ਦੇ ਉੱਪਰ ਵੀ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋ। ਤੇ ਇਹਦੇ ਨਾਲ ਜਿਹੜੀ ਤੁਹਾਡੀ ਸਕਿਨ, ਜਿਹੜੀ ਫੇਸ ਦੀ ਸਕਿਨ ਆ, ਉਹਦੇ ਉੱਪਰੋਂ ਡੈਡ ਸਕਿਨ ਬਿਲਕੁਲ ਰਿਮੂਵ ਹੋ ਜੂਗੀ। ਤੁਸੀਂ ਇਹਨੂੰ ਆਪਦੇ ਨੱਕ ਦੇ ਉੱਪਰ ਵੀ ਅਪਲਾਈ ਕਰਨਾ, ਆਪਦੇ ਹੱਥਾਂ ਪੈਰਾਂ ਦੇ ਉੱਪਰ ਵੀ ਇਹਨੂੰ ਅਪਲਾਈ ਕਰਨਾ। ਇਸ ਤਰ੍ਹਾਂ ਤੁਸੀਂ ਇਹਨੂੰ ਲਗਾ ਲੈਣਾ, ਠੀਕ। ਫਿਰ ਉਸ ਤੋਂ ਬਾਅਦ ਆਪਦੇ ਹੱਥਾਂ ਪੈਰਾਂ ਦੇ ਉੱਪਰ ਵੀ ਤੁਸੀਂ ਇਹਨੂੰ ਅਪਲਾਈ ਕਰਨਾ, ਆਪਦੇ ਨੱਕ ਦੇ ਉੱਪਰ ਵੀ ਤੁਸੀਂ ਅਪਲਾਈ ਕਰਨਾ। ਮੈਂ ਆਪਦੇ ਨੱਕ ਦੇ ਉੱਪਰ ਅਪਲਾਈ ਨਹੀਂ ਕਰ ਰਹੀ, ਤੁਸੀਂ ਆਪਦੇ ਨੱਕ ਦੇ ਉੱਪਰ ਵੀ ਅਪਲਾਈ ਕਰਨਾ, ਠੀਕ ਹੈ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਦੇ ਹੱਥਾਂ ਦੇ ਦੇ ਨਾਲ ਇਹਨੂੰ ਆਪਦੇ ਪੂਰੇ ਫੇਸ ਦੇ ਉੱਪਰ ਇਹਨੂੰ ਇੱਦਾਂ ਮਸਾਜ ਕਰਨੀ, ਤਾਂ ਕਿ ਤੁਹਾਡੇ ਫੇਸ ਦੀ ਜਿਹੜੀ ਡੈਡ ਸਕਿਨ ਆ ਉਹ ਰਿਮੂਵ ਹੋ ਜੇ। ਨੋਜ਼ ਦੇ around round black and heads ਹੁੰਦੇ ਆ, ਉਹ ਬਿਲਕੁਲ ਰਿਮੂਵ ਹੋ ਜਾਣ। ਜਿਹੜੇ ਤੁਹਾਡੇ ਆਹ ਵਾਲੀ ਜਗ੍ਹਾ ਆਪਣੇ ਫੇਸ ਦੀ ਹੈ, ਜਿਹੜੀ ਮੂੰਹ ਦੇ ਰਾਊਂਡ ਰਾਊਂਡ ਨਾ ਆਪਣੇ ਫੇਸ ਦੀ ਜਿਹੜੀ ਜਗ੍ਹਾ ਹੁੰਦੀ ਹੈ, ਉਹ ਬਹੁਤ ਜ਼ਿਆਦਾ ਬਲੈਕ ਹੁੰਦੀ ਹੈ। ਤੇ ਇਸ ਤਰ੍ਹਾਂ ਆਪਦੇ ਫੇਸ ਦੀ ਉੱਪਰ ਪ੍ਰੋਪਰ ਮਸਾਜ ਕਰਨੀ ਹੈ। ਆਹ ਵਾਲੀ ਜਗ੍ਹਾ ਵੀ ਕਈਆਂ ਦੀ ਬਲੈਕ ਹੁੰਦੀ ਹੈ, ਪ੍ਰੋਪਰ ਇਹਦੀ ਮਸਾਜ ਕਰਕੇ ਉਸ ਤੋਂ ਬਾਅਦ ਤੁਸੀਂ ਇਹਨੂੰ ਦੋ ਮਿੰਟ ਤੱਕ ਰੱਖ ਕੇ ਫਿਰ ਉਸ ਤੋਂ ਬਾਅਦ ਇਹਨੂੰ ਵਾਸ਼ ਨਹੀਂ ਕਰਨਾ, ਸਿਰਫ ਕੱਪੜੇ ਨਾਲ, ਕਿਸੇ ਕੱਪੜੇ ਨਾਲ, ਕਿਸੇ ਟਾਵਲ ਨਾਲ ਇਹਨੂੰ ਰਿਮੂਵ ਕਰ ਦਿਓ। ਜੇ ਤੁਸੀਂ ਵੀ ਕਿਸੇ ਕੱਪੜੇ ਨਾਲ, ਕਿਸੇ ਟਾਵਲ ਨਾਲ ਨਹੀਂ ਰਿਮੂਵ ਕਰਨਾ ਚਾਹੁੰਦੇ, ਤਾਂ ਤੁਸੀਂ ਸਾਦੇ ਪਾਣੀ ਨਾਲ ਇਹਨੂੰ ਵਾਸ਼ ਵੀ ਕਰ ਸਕਦੇ ਹੋ, ਪਰ ਦੋ ਮਿੰਟਾਂ ਬਾਅਦ ਹੀ ਵਾਸ਼ ਕਰਨਾ, ਠੀਕ ਹੈ।
ਤੇ ਉਸ ਤੋਂ ਬਾਅਦ ਦੋ ਮਿੰਟਾਂ ਬਾਅਦ ਇਹਨੂੰ ਰਿਮੂਵ ਕਰ ਦੇਣਾ। ਜੇ ਤੁਸੀਂ ਸਾਦੇ ਪਾਣੀ ਨਾਲ ਰਿਮੂਵ ਕਰਨਾ, ਤੁਸੀਂ ਆਪਦੇ ਸਾਦੇ ਪਾਣੀ ਨਾਲ ਇਹਨੂੰ ਵਾਸ਼ ਕਰ ਸਕਦੇ ਹੋ, ਨਹੀਂ ਤਾਂ ਕਿਸੇ ਟਾਵਲ ਨਾਲ ਤੁਸੀਂ ਇੱਦਾਂ ਹੀ ਇਹਨੂੰ ਕਲੀਨ ਕਰ ਦਿਓ। ਤੁਸੀਂ ਦੇਖੋ, ਆਪਦੇ ਫੇਸ ਦੇ ਉੱਪਰ ਤੁਸੀਂ ਫਸਟ ਟਾਈਮ ਇਹਨੂੰ ਯੂਜ਼ ਕਰੋਗੇ ਨਾ, ਤੇ ਤੁਸੀਂ ਦੇਖੋ ਤੁਹਾਡਾ ਫੇਸ ਬਿਲਕੁਲ ਕਲੀਨ ਹੋ ਜਾਊਗਾ, ਜਿਹੜਾ ਫੇਸ ਬਿਲਕੁਲ ਸੌਫਟ ਹੋ ਜਾਊਗਾ ਨਾ। ਤੁਸੀਂ ਆਹ ਟੱਚ ਕਰਕੇ ਦੇਖੋ ਨਾ ਆਪਦੇ ਫੇਸ ਨੂੰ, ਤੁਹਾਨੂੰ ਆਪਦੇ ਆਪ ਫੀਲ ਹੋਊਗਾ ਵੀ ਤੁਹਾਡਾ ਫੇਸ ਹੈ ਜਿਹੜਾ ਉਹ ਬਿਲਕੁਲ ਕਲੀਨ ਹੋ ਗਿਆ ਤੇ ਐ ਸੌਫਟ ਹੋ ਜਾਊਗਾ ਤੁਹਾਡਾ ਫੇਸ। ਪਹਿਲੀ ਵਾਰ 'ਚ ਇਹਨੂੰ ਟਰਾਈ ਕਰਨਾ। ਤੇ ਸੈਕਿੰਡ ਫਿਰ ਹੁਣ ਕਰਾਂਗੇ, ਉਸ ਤੋਂ ਬਾਅਦ ਕਰਾਂਗੇ ਆਪਾਂ ਸੈਕਿੰਡ ਸਟੈਪ, ਤਾਂ ਕਿ ਆਪਾਂ ਨੂੰ ਆਪਣਾ ਜਿਹੜਾ ਮੇਕਅਪ ਹੈ ਉਹ ਸੋਹਣਾ ਲੱਗੇ, ਤੇ ਉਹਦੇ ਲਈ ਆਪਾਂ ਨੂੰ ਸੈਕਿੰਡ ਸਟੈਪ ਵੀ ਆਪਾਂ ਨੂੰ ਕਰਨਾ ਹੀ ਪਊਗਾ। ਤੇ ਉਹਦੇ ਲਈ ਕਰਾਂਗੇ ਆਪਾਂ ਹੁਣ ਸੈਕਿੰਡ ਸਟੈਪ। ਫਸਟ ਸਟੈਪ ਇਹਦੇ ਵਿੱਚ ਲਵਾਂਗੇ ਆਪਾਂ ਕੌਫੀ। ਤੁਸੀਂ ਇੱਦਾਂ ਪਾਊਚ ਵੀ ਲੈ ਸਕਦੇ ਹੋ ਕੌਫੀ ਦਾ, ਤੇ ਤੇ ਜੇ ਤੁਸੀਂ ਦੂਜੋਂ ਵੀ ਸ਼ੀਸ਼ੀ 'ਚ ਆਉਂਦਾ ਜਿਹੜਾ, ਤੁਸੀਂ ਉਹ ਲੈਣਾ ਚਾਹੁੰਦੇ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਮੈਂ ਇੱਦਾਂ ਪਾਊਚ ਵਾਲਾ ਲਿਆ, ਮੈਨੂੰ ਇੱਕ ਪਾਊਚ ਹੀ ਬਹੁਤ ਹੈ ਇਹਦਾ। ਤੇ ਮੈਂ ਕੌਫੀ ਦਾ ਇਹਦੇ ਵਿੱਚ ਪਾਇਆ ਇੱਕ ਪਾਊਚ। ਕੌਫੀ ਹੈ ਜਿਹੜੀ ਆਪਣੇ ਫੇਸ ਦੇ ਉੱਪਰ ਡੈਡ ਸਕਿਨ ਨੂੰ ਰਿਮੂਵ ਕਰੂਗੀ, ਆਪਣੇ ਫੇਸ ਨੂੰ ਗਲੋ ਦੇਊਗੀ ਕੌਫੀ। ਸੈਕਿੰਡ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਚਮਚ ਆਲੂ ਦਾ ਰਸ। ਇੱਦਾਂ ਆਪਾਂ ਇਹਦੇ ਵਿੱਚ ਇੱਕ ਚਮਚ ਪਾ ਲਿਆ ਆਲੂ ਦਾ ਰਸ, ਤਾਂ ਕਿ ਆਪਣੇ ਫੇਸ ਬਿਲਕੁਲ ਕਲੀਨ ਹੋ ਜਾਏ। ਮੈਂ ਆਲੂ ਦਾ ਰਸ ਕੱਦੂਕਸ਼ ਕਰਕੇ ਤੇ ਆਲੂ ਦਾ ਰਸ ਕੱਢ ਲਿਆ ਸੀਗਾ, ਤੇ ਤੁਸੀਂ ਵੀ ਇੱਦਾਂ ਕੱਦੂਕਸ਼ ਕਰਕੇ ਆਲੂ ਦਾ ਰਸ ਕੱਢ ਲਿਓ, ਚਮਚ ਹੀ ਆਪਾਂ ਨੂੰ ਬਹੁਤ ਹੈ। ਜੇ ਤੁਸੀਂ ਦੋ ਚਮਚ ਪਾਉਣਾ ਚਾਹੁੰਦੇ ਹੋ, ਤੁਸੀਂ ਦੋ ਚਮਚੇ ਪਾ ਸਕਦੇ ਹੋ, ਜੇ ਤੁਸੀਂ ਆਪਦੇ ਹੱਥਾਂ ਪੈਰਾਂ ਦੇ ਉੱਤੇ ਅਪਲਾਈ ਕਰਨਾ ਤਾਂ। ਤੇ ਥਰਡ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰ ਦਾ ਮੈਂ ਰਸ ਨਹੀਂ ਕੱਢਿਆ, ਟਮਾਟਰ ਨੂੰ ਸਾਰੇ ਨੂੰ ਹੀ ਮੈਂ ਕੱਦੂਕਸ ਕਰ ਲਿਆ ਸੀਗਾ, ਤੇ ਇੱਦਾਂ ਦਾ ਇਹ ਆਪਾਂ ਨੂੰ ਇਹਦਾ ਗੁੱਦਾ ਜਿਹਾ ਚਾਹੀਦਾ, ਤੇ ਇੱਕ ਚਮਚ ਇੱਦਾਂ ਟਮਾਟਰ ਦਾ ਗੁੱਦਾ ਜਿਹੜਾ ਹੁੰਦਾ ਤੇ ਵਿੱਚ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ, ਠੀਕ ਹੈ। ਤੇ ਫੋਰਥ ਦੇ ਵਿੱਚ ਪਾਵਾਂਗੇ ਆਪਾਂ ਨਿੰਬੂ ਦਾ ਰਸ, ਇੱਕ ਚਮਚ ਇਹਦੇ ਵਿੱਚ ਆਪਾਂ ਪਾਵਾਂਗੇ ਨਿੰਬੂ ਦਾ ਰਸ, ਠੀਕ ਹੈ। ਤਾਂ ਇੱਕ ਚਮਚ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜ ਲਿਆ। ਮੇਜ਼ਰਮੈਂਟ ਕਰਕੇ ਤੁਸੀਂ ਇੱਕ ਚਮਚ ਹੀ ਲੈਣਾ, ਜ਼ਿਆਦਾ ਨਹੀਂ ਲੈਣਾ ਗਾ, ਠੀਕ ਹੈ। ਛੋਟਾ ਇੱਕ ਚਮਚ ਹੈ, ਬਾਹਲਾ ਵੱਡਾ ਚਮਚ ਹੁੰਦਾ ਉਹ ਨਹੀਂ ਲੈਣਾ, ਬਿਲਕੁਲ ਜਿਹੜਾ ਛੋਟਾ ਜਿਹਾ ਚਮਚ ਹੁੰਦਾ ਨਾ ਉਹੀ ਲੈਣਾ, ਠੀਕ ਹੈ। ਤੇ ਇੱਕ ਚਮਚ ਇਹਦੇ ਵਿੱਚ ਆਪਾਂ ਇੱਦਾਂ ਨਿੰਬੂ ਦਾ ਰਸ ਲਵਾਂਗੇ, ਇਹਦੇ ਵਿੱਚ ਬੀ ਵਗੈਰਾ ਆਪਾਂ ਕੱਢ ਦਾਂਗੇ। ਕਰ ਲਾਂਗੇ ਆਪਾਂ ਮਿਕਸ।
ਕਈਆਂ ਕਈਆਂ ਨੂੰ ਹੁੰਦਾ ਵੀ ਸਾਡਾ ਅਸੀਂ ਨਿੰਬੂ ਵਗੈਰਾ ਨਹੀਂ ਯੂਜ਼ ਕਰਦੇ, ਸਾਡੀ ਸਕਿਨ ਸੈਂਸਿਟਿਵ ਆ, ਤਾਂ ਤੁਸੀਂ ਨਿੰਬੂ ਨੂੰ ਸਕਿਪ ਕਰ ਸਕਦੇ ਹੋ। ਵੈਸੇ ਜੇ ਤੁਸੀਂ ਨਿੰਬੂ ਨਿੰਬੂ ਇਹਦੇ ਵਿੱਚ ਐਡ ਕਰੋਗੇ, ਕਿਉਂਕਿ ਇਕੱਲਾ ਨਿੰਬੂ ਨਹੀਂ ਆਪਾਂ ਆਪਦੇ ਫੇਸ ਦੇ ਉੱਪਰ ਅਪਲਾਈ ਕਰ ਸਕਦੇ। ਜੇ ਤੁਸੀਂ ਕਿਸੇ ਰੈਮੇਡੀ ਦੇ ਵਿੱਚ ਨਿੰਬੂ ਨੂੰ ਅਪਲਾਈ ਕਰਕੇ ਤੁਸੀਂ ਆਪਦੇ ਫੇਸ ਦੇ ਉੱਪਰ ਲਗਾ ਸਕਦੇ ਹੋ, ਇਕੱਲਾ ਨਿੰਬੂ ਤੁਸੀਂ ਆਪਦੇ ਫੇਸ ਦੇ ਉੱਪਰ ਅਪਲਾਈ ਨਹੀਂ ਕਰ ਸਕਦੇ। ਤੇ ਇਸ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਤੇ ਉਸ ਤੋਂ ਬਾਅਦ ਇਹਨੂੰ ਕਰ ਲਾਂਗੇ ਆਪਾਂ ਫੇਸ ਦੇ ਉੱਪਰ ਅਪਲਾਈ, ਠੀਕ ਹੈ। ਤੇ ਮੈਂ ਅੱਧਾ ਆਪਦੇ ਫੇਸ ਦੇ ਉੱਪਰ ਇਹਨੂੰ ਅਪਲਾਈ ਕਰ ਲੂੰਗੀ। ਉਸ ਤੋਂ ਬਾਅਦ ਤੁਸੀਂ ਇਹਨੂੰ ਜਿਹੜਾ ਇਹ ਪੈਕ ਆ ਤੇ ਇਹਨੂੰ ਤੁਸੀਂ ਰੱਖਣਾ ਆਪਦੇ ਫੇਸ ਦੇ ਉੱਪਰ ਇਸ ਤਰ੍ਹਾਂ ਤੁਸੀਂ ਅਪਲਾਈ ਕਰਕੇ, ਠੀਕ ਹੈ। ਇਹਨੂੰ ਆਪਦੇ ਫੇਸ ਦੇ ਉੱਪਰ ਦਸ ਮਿੰਟ ਤੱਕ ਇਹਨੂੰ ਅਪਲਾਈ ਕਰਕੇ ਰੱਖਣਾ। ਤੁਸੀਂ ਚਾਹੋ ਨਾ ਤੇ ਨਿੰਬੂ ਦਾ ਰਸ ਤੁਸੀਂ ਚਾਰ ਪੰਜ ਬੂੰਦਾਂ ਵੀ ਤੁਸੀਂ ਇਹਦੇ ਵਿੱਚ ਅਪਲਾਈ ਕਰ ਸਕਦੇ ਹੋ, ਜੇ ਤੁਸੀਂ ਸਹਿ ਸਕਦੇ ਹੋ, ਠੀਕ ਹੈ। ਨਿੰਬੂ ਦਾ ਰਸ ਤੁਹਾਨੂੰ ਤੁਸੀਂ ਤੁਹਾਡੀ ਸਕਿਨ ਦੇ ਉੱਪਰ ਤੁਸੀਂ ਅਪਲਾਈ ਕਰਕੇ ਦੇਖਿਆ ਹੋਇਆ ਤਾਂ ਤੁਸੀਂ ਜ਼ਿਆਦਾ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਚਾਰ ਪੰਜ ਬੂੰਦਾਂ ਹੀ ਤੁਸੀਂ ਲੈ ਸਕਦੇ ਹੋ। ਤੇ ਇਹ ਤੁਹਾਡੇ ਫੇਸ ਦੇ ਉੱਪਰ ਨਾ ਬਲੀਚਿੰਗ ਦਾ ਕੰਮ ਕਰੂਗਾ ਤੇ ਫੇਸ ਬਿਲਕੁਲ ਗਲੋ ਕਰਨ ਲੱਗ ਜਾਊ, ਤੁਹਾਡਾ facial ਵਰਗਾ ਗਲੋ ਤੁਹਾਡੇ ਫੇਸ ਦੇ ਉੱਪਰ ਆਊਗਾ। ਤੇ ਇਹ ਤੁਸੀਂ ਇਹਨੂੰ ਯੂਜ਼ ਕਦੋਂ ਕਰਨਾ? ਇਹਨੂੰ ਯੂਜ਼ ਕਰਨਾ ਤੁਸੀਂ ਸ਼ਾਮ ਨੂੰ, ਰਾਤ ਨੂੰ ਯੂਜ਼ ਕਰਨਾ, ਤਾਂ ਸੁਬਾਹ ਨੂੰ ਤੁਹਾਡਾ ਫੇਸ ਬਿਲਕੁਲ ਐ ਸਾਫ਼ ਹੋ ਜਾਊਗਾ, ਠੀਕ ਹੈ। ਸ਼ਾਮ ਨੂੰ ਅਪਲਾਈ ਕਰਨਾ ਇਹਨੂੰ ਤੇ ਉਸ ਤੋਂ ਬਾਅਦ ਦਸ ਮਿੰਟਾਂ ਬਾਅਦ, ਪੰਦਰਾਂ ਮਿੰਟਾਂ ਬਾਅਦ ਇਹਨੂੰ ਵਾਸ਼ ਕਰ ਦੇਣਾ, ਜਦੋਂ ਥੋੜ੍ਹਾ ਥੋੜ੍ਹਾ ਇਹ ਵੀ ਡਰਾਈ ਹੋ ਗਿਆ। ਤੇ ਇਹਦੇ ਨਾਲ ਤੁਹਾਡੇ ਸਕਿਨ ਦੇ ਉੱਪਰ ਵਧੀਆ ਗਲੋ ਆਊਗਾ, ਚਮਕ ਆਊ ਤੁਹਾਡੇ ਫੇਸ ਦੇ ਉੱਪਰ। ਤੇ ਮੈਨੂੰ ਹੋ ਗਏ ਦਸ ਦਸ ਪੰਦਰਾਂ ਮਿੰਟ, ਦਸ ਮਿੰਟ ਹੋ ਗਏ ਮੈਨੂੰ ਇਹਨੂੰ ਲਗਾਏ ਹੋਏ ਨੂੰ। ਫਿਰ ਉਸ ਤੋਂ ਬਾਅਦ ਇਹਨੂੰ ਆਪਦੇ ਜਦੋਂ ਤੁਸੀਂ ਵਾਸ਼ ਕਰੋ ਨਾ, ਦਸ ਮਿੰਟਾਂ ਬਾਅਦ ਜਦੋਂ ਤੁਸੀਂ ਇਹਨੂੰ ਵਾਸ਼ ਕਰੋ ਤਾਂ ਉਸ ਤੋਂ ਬਾਅਦ ਪ੍ਰੋਪਰ ਆਪਦੇ ਫੇਸ ਦੇ ਉੱਪਰ ਮਸਾਜ ਕਰਨੀ ਹੈ। ਮਸਾਜ ਕਰਨ ਤੋਂ ਬਾਅਦ ਹੀ ਤੁਸੀਂ ਇਹਨੂੰ ਵਾਸ਼ ਕਰਨੀ। ਤੇ ਮੈਂ ਤੁਹਾਨੂੰ ਮਿਲਦੀ ਹਾਂ ਵੀ ਆਪਦੇ ਫੇਸ ਨੂੰ ਵਾਸ਼ ਕਰਕੇ, ਠੀਕ ਹੈ। ਹਾਂਜੀ, ਤੇ ਮੈਂ ਆਪਦੇ ਫੇਸ ਨੂੰ ਕਰਿਆ ਵਾਸ਼ ਤੇ ਤੁਸੀਂ ਦੇਖ ਸਕਦੇ ਹੋ ਮੇਰਾ ਫੇਸ ਹੈ ਜਿਹੜਾ ਉਹ ਕਿੰਨਾ ਕਲੀਨ ਹੋ ਗਿਆ, ਬਿਲਕੁਲ ਐਵੇਂ ਬਿਲਕੁਲ ਸਾਫ਼ ਹੋ ਗਿਆ ਮੇਰਾ ਫੇਸ। ਮੈਂ ਵੈਸੇ ਇਹਨੂੰ ਜ਼ਿਆਦਾ ਟਾਈਮ ਨਹੀਂ ਰੱਖਿਆ ਗਾ। ਤੇ ਇਸ ਤਰ੍ਹਾਂ ਤੁਸੀਂ ਦੇਖੋ ਮੇਰਾ ਫੇਸ ਕਿੰਨਾ ਕਲੀਨ ਹੋ ਗਿਆ।
ਤੇ ਤੁਸੀਂ ਇੱਦਾਂ ਹੀ ਆਪਦਾ ਸੈਕਿੰਡ ਸਟੈਪ ਯੂਜ਼ ਕਰਨਾ ਤੇ ਉਸ ਤੋਂ ਬਾਅਦ ਤੁਸੀਂ ਆਪਦਾ ਫੇਸ ਦੇਖਿਓ ਵੀ ਇੱਕਦਮ ਤੁਹਾਡੇ ਫੇਸ ਦੇ ਉੱਪਰ ਇੰਨਾ ਗਲੋ ਆ ਜਾਊਗਾ। ਫਿਰ ਇਹਨੂੰ ਵਾਸ਼ ਕਰਨ ਤੋਂ ਬਾਅਦ ਤੁਸੀਂ ਆਪਦਾ ਕੋਈ ਵੀ ਮੋਇਸਚਰਾਈਜ਼ਰ ਵਗੈਰਾ, ਜਿਹੜੀ ਕਰੀਮ ਵਗੈਰਾ ਤੁਸੀਂ ਰਾਤ ਨੂੰ ਲਗਾ ਕੇ ਸੌਂਦੇ ਹੋ, ਤੁਸੀਂ ਉਹ ਆਪਦੇ ਕਰੀਮ ਵਗੈਰਾ ਯੂਜ਼ ਕਰੋ। ਤੇ ਸੁਬਾਹ ਤੁਸੀਂ ਤੁਸੀਂ ਆਪਦਾ ਮੇਕਅਪ ਵਗੈਰਾ ਕਰਨ ਤੋਂ ਪਹਿਲਾਂ ਤੁਸੀਂ ਆਪਦੇ ਫੇਸ ਦੇ ਉੱਪਰ ਤੇ ਜਿਹੜਾ ਤੁਹਾਡੀ ਸਕਿਨ ਦੇ ਅਕੋਰਡਿੰਗ ਹੈ, ਕੋਈ ਵੀ ਆਪਦਾ ਸਨਸਕਰੀਨ ਜਿਹੜਾ ਕਰੀਮ ਵਗੈਰਾ ਜਾਂ ਲੋਸ਼ਨ ਵਗੈਰਾ ਤੁਸੀਂ ਅਪਲਾਈ ਕਰਦੇ ਹੋ, ਉਹ ਆਪਦਾ ਅਪਲਾਈ ਜ਼ਰੂਰ ਕਰਨਾ। ਇਹ ਜਿਹੜਾ ਆਪਾਂ ਦੋ ਸਟੈਪ ਕੀਤੇ ਆ ਨਾ, ਇਹਦੇ ਨਾਲ ਤੁਹਾਡੀ ਸਕਿਨ ਦੇ ਉੱਪਰ ਵੀ ਜਿਹੜਾ ਗਲੋ ਆਊਗਾ, ਉਹ ਇੱਕ ਦਿਨ ਜਾਂ ਦੋ ਦਿਨਾਂ ਦੇ ਲਈ ਆਊਗਾ ਤੇ ਉਸ ਤੋਂ ਬਾਅਦ ਫਿਰ ਤੁਹਾਡੀ ਸਕਿਨ ਵੀ ਉੱਦਾਂ ਹੀ ਹੋ ਜੂਗੀ। ਤੇ ਉਹਦੇ ਲਈ ਤੁਹਾਨੂੰ ਇਹ ਰੈਮੇਡੀਜ਼ ਰੈਗੂਲਰਲੀ ਤੁਹਾਨੂੰ ਯੂਜ਼ ਕਰਨੀ ਪੈਣੀ ਹੈ। ਹਫਤੇ ਦੇ ਵਿੱਚ ਦੋ ਜਾਂ ਤਿੰਨ ਵਾਰ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਸਨਸਕ੍ਰੀਨ ਆਪਦਾ ਜ਼ਰੂਰ ਅਪਲਾਈ ਕਰਨਾ ਆਪਦੇ ਫੇਸ ਦੇ ਉੱਪਰ, ਉਹ ਲਗਾਉਣਾ ਨਹੀਂ ਭੁੱਲਣਾ। ਤੇ ਜਿਹੜਾ ਫੇਸ ਵਾਸ਼ ਹੈ, ਇਹ ਤੁਸੀਂ ਰੈਗੂਲਰ ਹੀ ਤੁਸੀਂ ਅਪਲਾਈ ਕਰ ਸਕਦੇ ਹੋ ਆਪਦੇ ਫੇਸ ਦੇ ਉੱਪਰ, ਰੈਗੂਲਰ ਹੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਜਿਹੜਾ ਸੈਕਿੰਡ ਸਟੈਪ ਹੈ, ਉਹ ਤੁਸੀਂ ਹਫਤੇ ਦੇ ਵਿੱਚ ਦੋ ਜਾਂ ਤਿੰਨ ਵਾਰੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਬੈਲ ਬਟਨ ਨੂੰ ਕਲਿੱਕ ਕਰਨਾ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।